ਹਾਂਜੀ ਮੈਡਮ, ਕੀ ਨਾਮ ਹੈ?
ਮੇਰਾ ਨਾਮ ਕੁਲਵੰਤ ਕੌਰ ਨੀਲੋਂ, ਆਂਗਣਵਾੜੀ ਵਰਕਰ, ਮਾਛੀਵਾੜਾ ਸਾਹਿਬ।
ਅਹ ਮੈਡਮ, ਅੱਜ ਆਂਗਣਵਾੜੀ ਸੈਂਟਰ ਦੇ ਵਿੱਚ ਧੀਆਂ ਦੀ ਲੋਹੜੀ ਮਨਾਈ ਗਈ ਹੈ, ਕੀ ਕਹਿਣਾ?
ਅਸੀਂ ਹਰੇਕ ਸਾਲ ਦੀ ਤਰ੍ਹਾਂ ਆਂਗਣਵਾੜੀ ਸੈਂਟਰ ਨੰਬਰ ਇੱਕ ਸੌ ਬਾਈ ਮਾਛੀਵਾੜਾ ਸਾਹਿਬ ਦੇ ਵਿੱਚ ਅਸੀਂ ਨਵਜੰਮੀਆਂ ਧੀਆਂ ਦੀ ਹਰੇਕ ਸਾਲ ਇਹ ਲੋਹੜੀ ਦਾ ਪ੍ਰੋਗਰਾਮ ਰੱਖਦੇ ਹਾਂ, ਜੋ ਇਸ ਵਾਰ ਵੀ ਇਹ ਲੋਹੜੀ ਵਾਲੇ ਦਿਨ ਅਸੀਂ ਜਿਹੜਾ ਨਵਜੰਮੀਆਂ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਰੱਖਿਆ। ਇਹ ਹਰੇਕ ਸਾਲ ਹੀ ਅਸੀਂ ਇਹ ਪ੍ਰੋਗਰਾਮ ਕਰਦੇ ਹਾਂ। ਅਸੀਂ ਕਹਿੰਦੇ ਹਾਂ, ਬੇਟੀ ਬਚਾਓ ਬੇਟੀ ਪੜ੍ਹਾਓ, ਤਾਂ ਹੀ ਸਾਡੀਆਂ ਜੇ ਬੇਟੀਆਂ ਬਚਣਗੀਆਂ ਜੇਕਰ ਅਸੀਂ ਧੀਆਂ ਤੇ ਪੁੱਤਰਾਂ ਨੂੰ ਇੱਕ ਸਮਾਨ ਸਮਝਾਂਗੇ। ਆਓ ਰਲ ਮਿਲ ਖੁਸ਼ੀ ਮਨਾਈਏ, ਧੀਆਂ ਦੀ ਵੀ ਲੋਹੜੀ ਪਾਈਏ, ਹਨਾ। ਪੁੱਤਰਾਂ ਦੀ ਲੋਹੜੀ ਤਾਂ ਹਰ ਇੱਕ ਕੋਈ ਪਾਉਂਦਾ, ਪਰ ਜਿਹੜੀ ਧੀਆਂ ਦੀ ਲੋਹੜੀ, ਇੱਕ ਧੀਆਂ ਦੇ ਜੰਮਣ ਤੇ ਖੁਸ਼ੀ ਤੇ ਕੋਈ ਨਹੀਂ ਮਨਾਉਂਦਾ। ਆਓ ਧੀ ਜੰਮੀ ਤੇ ਵੀ ਅਸੀਂ ਬਰਫੀ ਲੱਡੂ ਵੰਡੀਏ, ਹਨਾ। ਤੇ ਜਿਹੜੇ ਪੁੱਤਰ ਤੇ ਧੀਆਂ ਸਾਨੂੰ ਇੱਕ ਸਮਾਨ ਸਮਝਣੇ ਚਾਹੀਦੇ ਨੇ, ਇਹਨਾਂ ਦੇ ਵਿੱਚ ਸਾਨੂੰ ਬਿਲਕੁਲ ਵੀ ਫਰਕ ਨਹੀਂ ਸਮਝਣਾ ਚਾਹੀਦਾ।
ਅਹ ਜਿਹੜੀ ਅੱਜ ਲੋਹੜੀ ਮਨਾਈ, ਕਿੰਨੀ ਬੱਚਿਆਂ ਦੀ ਲੋਹੜੀ ਮਨਾਈ?
ਇਹ ਸਾਡੇ ਦਸ ਨਵਜੰਮੀਆਂ ਬੱਚੀਆਂ ਨੇ ਜਿਨ੍ਹਾਂ ਦੀ ਅਸੀਂ ਅੱਜ ਲੋਹੜੀ ਪਾ- ਪਾਉਣ ਜਾ ਰਹੇ ਹਾਂ। ਤੇ ਜਿਹੜੀਆਂ ਸਾਡੇ ਅੰਗ- ਮੇਰੇ ਵਾਰਡ ਦੇ ਵਿੱਚ ਪੈਂਦੀਆਂ ਨੇ ਕੁੜੀਆਂ, ਜਿੰਨੇ ਮੇਰੇ ਆਂਗਣਵਾੜੀ ਸੈਂਟਰ ਦਾ ਏਰੀਆ ਪੈਂਦਾ, ਇਹਦੇ ਵਿੱਚ ਜਿਹੜੀਆਂ ਐਤਕੀਆਂ ਨੇ ਦਸ ਕੁੜੀਆਂ ਨੇ ਨਵੀਆਂ ਜੰਮ- ਨੇ ਜਨਮ ਲਿਆ, ਅਸੀਂ ਉਹਨਾਂ ਨਵਜੰਮੀਆਂ ਲੜਕੀਆਂ ਦੀ ਜਿਹੜੀ ਧੀਆਂ ਦੀ ਲੋਹੜੀ ਪਾਈ ਹੈ ਜੀ।
ਅਹ ਕੀ ਮੈਸੇਜ ਦੇਣਾ ਚਾਹੁੰਦੇ ਆ ਜੀ ਨੌਜਵਾਨ ਵਰਗ ਨੂੰ ਤੇ ਪੀੜ੍ਹੀ ਨੂੰ?
ਅਸੀਂ ਨੌਜਵਾਨ ਵਰਗ ਨੂੰ, ਸਾਰੇ ਨੌਜਵਾਨ ਬੱਚੇ, ਬੱਚੀਆਂ, ਬੇਟੀਆਂ ਨੂੰ ਇਹੀ ਮੈਸੇਜ ਦਿੰਦੇ ਆ ਵੀ ਧੀਆਂ ਨੂੰ ਵੀ ਇੱਕ ਸਮਾਨ ਸਮਝੋ, ਧੀਆਂ ਨੂੰ ਵੀ ਆਪਣੇ ਪੁੱਤਰਾਂ ਦੇ ਬਰਾਬਰ ਦਾ ਦਰਜਾ ਦਿਓ, ਕਿਉਂਕਿ ਧੀਆਂ ਵੀ ਕਿਸੇ ਗੱਲ ਤੋਂ ਘੱਟ ਨਹੀਂ। ਧੀਆਂ ਵੀ ਆਪਣੇ ਮਾਪੇ ਦੇ ਦੁੱਖ ਸੁੱਖ ਦੇ ਵਿੱਚ ਖੜਦੀਆਂ ਨੇ। ਧੀਆਂ ਨੂੰ ਵੀ ਜਿਵੇਂ ਅਸੀਂ ਆਪਣੇ ਪੁੱਤਰਾਂ ਨੂੰ ਪੜ੍ਹਾਈ ਕਰਾਉਂਦੇ ਹਾਂ, ਇਸੇ ਆਪਣੇ ਧੀਆਂ ਨੂੰ ਵੀ ਅਸੀਂ ਬਰਾਬਰ ਦਾ ਦਰਜਾ ਸਮਝ ਕੇ ਉਹਨਾਂ ਦੇ ਅਸੀਂ ਬਰਾਬਰ ਦੀ ਪੜ੍ਹਾਈ ਵਗੈਰਾ ਕਰਵਾ ਕੇ ਅਸੀਂ ਜਿਹੜੇ ਧੀਆਂ ਨੂੰ ਵੀ ਬਣਦਾ ਹੱਕ ਉਹਨਾਂ ਦਾ ਦਈਏ।
ਹਾਂਜੀ ਸਰ, ਕੀ ਨਾਮ ਹੈ ਜੀ?
ਮੈਂ ਪਰਮਜੀਤ ਸਿੰਘ ਨੀਲੋਂ, ਸੋਸ਼ਲ ਵਰਕਰ। ਅਸੀਂ ਅੱਜ ਜਿਹੜਾ ਹਰ ਇੱਕ ਸਾਲ ਦੀ ਤਰ੍ਹਾਂ, ਤਕਰੀਬਨ ਸਾਨੂੰ ਪੰਦਰਾਂ ਵੀਹ ਸਾਲ ਹੋ ਗਏ, ਜਿਹੜੀਆਂ ਵੀ ਨਵ ਜੰਮੀਆਂ ਬੱਚੀਆਂ ਨੇ ਉਹਨਾਂ ਦੀ ਅਸੀਂ ਅ, ਆਪਣੇ ਵਾਰਡ 'ਚ ਜਿਹੜੀ ਆ ਧੀਆਂ ਦੀ ਲੋਹੜੀ ਪਾਉਂਦੇ ਆ। ਇਸ ਸਾਲ ਵੀ ਅਸੀਂ ਦਸ ਕੁੜੀਆਂ ਦੀ ਜਿਹੜੀ ਆ ਜਿਹੜੇ ਆਂਗਣਵਾੜੀ ਸੈਂਟਰ ਨੰਬਰ ਇੱਕ ਸੌ ਬਾਈ ਵਿਖੇ ਇੱਕ ਦਸ ਕੁੜੀਆਂ ਦੀ ਜਿਹੜੀ ਆ ਲੋਹੜੀ ਮਨਾਈ ਜਾਣੀ ਆ ਅਤੇ ਅਸੀਂ ਉਹਨਾਂ ਕੁੜੀਆਂ ਨੂੰ ਆਪਣੇ ਵੱਲੋਂ ਆਸ਼ੀਰਵਾਦ ਦਿੰਦੇ ਆ ਅਤੇ ਉਹਨਾਂ ਨੂੰ ਇੱਕ ਇੱਕ ਸੂਟ ਅਤੇ ਹੋਰ ਮੂੰਗਫਲੀ ਵਗੈਰਾ ਦੇ ਕੇ ਉਹਨਾਂ ਦਾ ਸਨਮਾਨ ਕਰਦੇ ਆ। ਅਸੀਂ ਕਹਿੰਦੇ ਆ, ਧੀਆਂ ਦੀ ਵੀ ਲੋਹੜੀ ਪਾਈਏ, ਆਓ ਰਲ ਮਿਲ ਖੁਸ਼ੀ ਮਨਾਈਏ।
ਕਿੰਨੀ ਬੱਚਿਆਂ ਦੀ ਅੱਜ ਲੋਹੜੀ ਮਨਾਈ ਗਈ ਹੈ?
ਅੱਜ ਦਸ ਬੱਚਿਆਂ ਦੀ ਜਿਹੜੀ ਬੱਚੀਆਂ ਨੇ, ਨਵ ਜੰਮੀਆਂ ਬੱਚੀਆਂ ਨੇ, ਜਿਹੜੀਆਂ ਇੱਕ ਸਾਲ ਦੇ ਵਿੱਚ ਵਿੱਚ ਜਿਹੜੀਆਂ ਲੋਹੜੀ ਤੋਂ ਬਾਅਦ, ਪਿਛਲੀ ਲੋਹੜੀ ਤੋਂ ਬਾਅਦ ਜਿਹੜੀਆਂ ਬੱਚੀਆਂ ਨੇ, ਉਹਨਾਂ ਦੇ ਤਕਰੀਬਨ ਦਸ ਕੁੜੀਆਂ ਦੀ ਅਸੀਂ ਲੋਹੜੀ ਮਨਾ ਰਹੇ ਹਾਂ। ਅਸੀਂ ਜਿਹੜਾ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਆ ਬਈ ਕੁੜੀ ਤੇ ਮੁੰਡੇ ਵਿੱਚ ਕਦੇ ਵੀ ਸਾਨੂੰ ਫਰਕ ਨਹੀਂ ਰੱਖਣਾ ਚਾਹੀਦਾ। ਸਾਨੂੰ ਕੁੜੀਆਂ ਨੂੰ ਵੀ ਬਰਾਬਰ ਦਾ ਜਿਹੜਾ ਦਰਜਾ, ਮੁੰਡਿਆਂ ਦੇ ਬਰਾਬਰ ਦਾ ਦਰਜਾ ਦੇਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਨੇ, ਕੁੜੀਆਂ ਆਈ P S, S S P, D C ਅਤੇ ਹੋਰ ਵੱਖ-ਵੱਖ ਵਰਗਾਂ 'ਚ ਜਿਹੜੀਆਂ ਕੁੜੀਆਂ ਨੇ ਬਹੁਤ ਤਕੜੀਆਂ ਮੱਲਾਂ ਮਾਰੀਆਂ ਨੇ। ਇਸ ਲਈ ਅਸੀਂ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਕੁੜੀਆਂ ਨੂੰ ਬੋਝ ਨਾ ਸਮਝਿਆ ਜਾਵੇ ਅਤੇ ਕੁੜੀਆਂ ਨੂੰ ਵੀ ਮੁੰਡਿਆਂ ਦੇ ਬਰਾਬਰ ਦਾ ਦਰਜਾ ਦਿੱਤਾ ਜਾਵੇ।